ਤੁਰ ਪਿਆ, ਤੁਰ ਪਿਆ, ਤੁਰ ਪਿਆ,
ਬਾਈ ਬਹੁਤ ਕੁ ਦੇਖਣਾ ਪੈਂਦਾ ਗੰਨੇ ਵਾਲੇ ਨੂੰ, ਕਦੇ ਤਾਰ ਦੇਖ, ਕਦੇ ਇੱਧਰ ਦੇਖ। ਬਾਕੀ ਟਰੈਕਟਰਾਂ 'ਚ ਬਦਲਿਆ ਵਾ ਇਹਨਾਂ ਨੇ।
ਤੁਰ ਪਿਆ, ਤੁਰ ਪਿਆ, ਤੁਰ ਪਿਆ।
ਗੇਅਰ ਛੋਟਾ ਲਾ ਲੈ, ਗੇਅਰ ਛੋਟਾ ਲਾ ਲੈ।
ਉਹ ਤੁਰ ਪਿਆ ਤਾਂ ਤੁਰ ਪਿਆ ਤਾਂ ਥੋੜਾ ਜਿਹਾ ਪਿੱਛੇ ਜਾ ਕੇ ਤੋੜ ਲਾ ਪਿੱਛੇ। ਉਹ ਨਾ ਨਾ ਜ਼ਿਆਦਾ ਨਾ ਪਿੱਛੇ ਕਰੀ, ਥੋੜਾ ਕਰ ਲਾ।
ਉਹ ਗੇਅਰ ਛੋਟਾ ਨਹੀਂ ਤੇ ਕੋਈ ਹੋਰ,
ਥੋੜਾ ਜਿਹਾ ਤੁਰ ਪਿਆ ਤਾਂ ਪਾਉਣੀ
ਉਹ ਵੀ ਤੇ ਛੋਟਾ ਗੇਅਰ ਨਹੀਂ ਕੋਈ।
ਬੈਕ ਮਾਰ, ਬੈਕ। ਉਹ ਨਾ ਨਾ ਜ਼ਿਆਦਾ ਬੈਕ ਨਹੀਂ ਕਰਨਾ। ਉਹ ਟੋਏ, ਉਹ ਟੋਏ ਨੂੰ ਜਾਣ ਦਾ, ਜ਼ਿਆਦਾ ਬੈਕ ਨਹੀਂ ਕਰਨਾ।
ਬੱਲੇ ਬੱਲੇ Malkeet Bai ਬਾਈ ਉੱਧਰ ਤੇ ਗਾਲਾਂ ਕੱਢਦਾ, ਕਹਿੰਦਾ ਬੈਕ ਨਾ ਕਰੀ, ਉਹ ਕਹਿੰਦੇ ਬੈਕ ਕਰ। ਇਹਦਾ ਬੈਕ। ਵਾਹ, ਹੁਣ ਗਿਆ, ਹੁਣ ਗਿਆ, ਹੁਣ ਗਿਆ। ਉਹ ਕਹਿੰਦਾ ਵੀ ਇੱਕ ਨਾ ਨਿਕਲ ਜਾਵੇ।
ਉਹ ਬੇਇੱਜ਼ਤੀ ਨਹੀਂ ਹੋਣ ਵਾਲੀ ਜਾਂਦੀ ਹੁੰਦੀ ਅੱਜ।
ਹੁਣ ਨਹੀਂ ਨਿਕਲਦਾ, ਹੁਣ ਟਰੈਕਟਰ ਲਿਆ।
ਉਹ ਨਾ ਕਰ, ਫੋਨ ਪਿੱਛੇ ਕਰਾਈ, ਹੁਣ ਤਾਂ ਟਾਇਰ ਲੱਗ ਜਾਣਾ, ਗਿੱਲੇ ਚ ਆ ਗਿਆ।
ਇਹ ਉਹ ਦੇਖ ਲੈ।
ਉਹ ਡਰ ਗਿਆ, ਡਰ ਗਿਆ, ਰਹਿਣ ਦੇ।
ਲੋ ਬਾਈ, ਟਰੈਕਟਰ ਨੇ ਕਰਿਆ ਨਹੀਂ ਜੌਂਡੀਅਰ ਨੇ ਕੰਮ, ਇਹ ਆਹ ਟਰੈਕਟਰ ਇਕੱਲਾ ਹੀ ਖਿੱਚ ਲੈਂਦਾ। ਢਾਈ ਢਾਈ ਸੌ ਕੁਇੰਟਲ ਪਚਵੰਜਾ ਦਾ ਉਧਰ ਦੋ ਸੌ ਪਚਵੰਜਾ ਕੁਇੰਟਲ ਖਿੱਚ ਲੈ ਗਿਆ, ਇਕੱਲਾ ਹੀ ਚੜਾ ਗਿਆ। ਫੋਰ ਬਾਈ ਫੋਰ ਦਾ ਫਰਕ ਬਹੁਤ ਹੈ। ਇਹਨਾਂ ਟਰੈਕਟਰ ਨੇ ਜ਼ੋਰ ਘੱਟ ਮਾਰਿਆ। ਉਹਦੇ ਪੱਕੀ ਵੀ ਚਲੀ ਗਿਆ, ਉਹਦੇ ਸਲਿੱਪ ਮਾਰਨ ਲੱਗਾ, ਇੱਥੇ ਟੋਏ ਕੱਢ ਗਿਆ, ਉਹਦੇ ਟਾਇਰ ਪਰਾਂ ਫਸ ਗਏ, ਟਾਇਰ ਉਸ ਪਰਲੇ। ਹੁਣ ਵੀ ਜਿਹੜੇ ਟੋਜਨ ਪੈਣ ਲੱਗਿਆ, ਕੂਹਣੀ ਗੋਲ ਪੈ ਗਿਆ ਕਿਥੋਂ ਦਾ। ਇਹਨਾਂ ਟਰੈਕਟਰ ਖਿੱਚ ਲੈਣਾ ਬਹੁਤ ਹੈ ਤਰੀਕੇ ਨਾਲ। ਲਓ ਜੋ ਡਰਾਈਵਰਾਂ 'ਚ ਬੈਠ ਹੁੰਦੀ, ਉਹ ਕਹਿੰਦਾ ਮੈਂ ਬੈਠਣਾ ਜੇ, ਉਹ ਕਹਿੰਦਾ ਤੂੰ ਹੀ ਮੈਂ ਉਹਦੇ ਬੈਠ, ਤਾਰ ਲੈ ਥੱਲੇ ਬਾਪੂ ਕਹਿੰਦਾ ਥੱਲੇ ਆ ਜਾ।
ਇੱਧਰ ਦਾ ਕਾਲੇ ਨੂੰ ਬਿਠਾਲ ਦੇਣਾ।
ਹਾਂ, ਉਹਨੂੰ ਗੇਰਾਂ ਦਾ ਪਤਾ ਨਹੀਂ ਹੈਗਾ ਮਲਕੀਤ ਬਾਈ ਨੂੰ, ਥੋੜਾ ਜਿਹਾ ਉਲਝ ਜਾਂਦਾ, ਕਹਾ ਤੇ ਗੇਅਰ ਖਾਸੇ ਆ।
ਮੈਨੂੰ ਲੱਗਦੀ ਨਹੀਂ ਵੀ ਇਹਨੂੰ ਤੁਰਨਾ ਆਵੇ ਤਾਂ ਪੰਗਾ ਹੋਣਾ ਦੇਖੋ ਹੁਣ।
ਦੇਖੀ ਜਾਂਦੀ ਆ, ਉਹ ਨਾ ਖਿੱਚ ਲੈ, ਪਰ ਉਹ ਵੀ ਪੱਕੀ ਪਰ ਆ ਗਿਆ ਟਰੈਕਟਰ, ਪੱਕੀ ਪਰ ਆ ਗਿਆ, ਸਲਿੱਪ ਮਾਰਨੇ
ਪੱਕੇ ਪਰ ਸਲਿੱਪ ਮਾਰਨੇ ਟਰੈਕਟਰਾਂ ਨੇ, ਉਹਦੇ ਟਾਇਰਾਂ ਦੇ ਦਾ ਟਾਇਰ ਵੀ ਥੱਲੇ ਆ ਗਿਆ ਸਾਲਾ।
ਆ ਤਾਂ ਫਿਰ ਐਂ ਕਰਨ ਉਹਨੂੰ ਪਿੱਛੇ ਨੂੰ ਪਾ ਕੇ ਖਿੱਚ ਕੇ ਉਹਨੂੰ ਹੀ ਪਾਲਣ ਟਰਾਲੀ ਨੇ ਹਟਦੇ ਨਹੀਂ ਹੈਗੇ।
ਹਾਂ, ਇਹ ਦੋਏ ਟਰੈਕਟਰਾਂ ਦੇ ਟਾਇਰ ਪੱਕੇ ਪਰ ਆ ਗਏ।
ਲਓ ਬਾਈ, ਬੈਠ ਕੇ ਡਰਾਈਵਰ ਦੇ ਵੱਲੇ ਹੀ ਇੱਧਰ ਹੋ ਜਾ ਬਾਈ, ਨਾ ਕੂਹਣੀ ਦਾ ਖਿੱਚਣਾ।
ਉਹ ਖੰਭੇ ਦਾ ਧਿਆਨ ਰੱਖੀਏ।
ਉਹ ਖੰਬੇ ਦਾ ਵੀ ਧਿਆਨ ਰੱਖੀ ਕਾਲੇ ਇੱਧਰ, ਹੁਣ ਟਰੈਕਟਰ ਨੇ ਨੇੜੇ ਮੁੜਿਆ ਹੋਣਾ।
ਉਹਨਾਂ ਦਾ ਬਹੁਤ ਕੱਟਦਾ ਉਹਨਾਂ ਟਰੈਕਟਰ। ਦੇਖੀ ਬੈਗ ਲੱਗਿਆ ਲਾਉਣ,
ਉਹਨੂੰ ਦੋ ਤਿੰਨ ਹੋਰ ਤੋਂ ਤਾਂ ਜਾਣਾ ਹੋਣਾ। ਹੁਣ ਟਰੈਕਟਰ ਨੇ ਉਹ ਵੀ ਮੋੜਨਾ
ਆ ਖੁੱਲ ਗਿਆ ਲੈ,
ਦੋ ਤਿੰਨ
ਪਤਾ ਨਹੀਂ ਕਿੱਥੇ ਪਾਤਾ।
ਇਹਦਾ ਜਦ ਵੀ ਸ਼ਿਕਾਰ ਉੱਠ ਗਿਆ, ਇਹਨੂੰ ਹੋ ਗਿਆ ਬਸ।
ਹਾਂ, ਗੰਨਾ ਵੀ ਬਾਈ ਢਾਈ ਸੌ ਦੇ ਉੱਪਰ ਪਿਆ ਹੋਇਆ ਇਹਦੇ। ਬੜੇ ਸੰਦਾਂ ਦਾ ਆਹੀ ਫਰਕ ਆ ਫਿਰ, ਰਸਤੇ ਨਹੀਂ ਸਾਡੇ ਹੈਗੇ। ਔਰ ਉਹ ਟਾਇਰ
ਥੱਲੇ ਖਿੱਚੀ ਜਾਂਦਾ ਹੁਣ ਤਾਂ ਉਹ।
ਕੱਲਾ ਹੀ ਖਿੱਚੀ ਜਾਂਦਾ ਹੁਣ।
ਉਹਦੇ ਸੰਦਾਂ ਦਾ ਵੀ ਆਹੀ ਫਰਕ ਆ, ਟਰੈਕਟਰ ਦਾ ਵੀ ਆਹੀ। ਹਾਂ।
ਜੀ ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਜੀ ਸ਼ੂਗਰ ਮਿੱਲ ਭਾਈ ਬਿੰਦਰ, ਇਹ ਕੱਲ੍ਹ ਦਾ ਆਇਆ ਹੋਇਆ ਉਰੇ।
ਸਤਿ ਸ੍ਰੀ ਅਕਾਲ ਜੀ। ਇਹ ਰਾਤ ਆਇਆ ਤਾਂ ਮੈਂ ਸਾਢੇ ਛੇ ਵਜੇ।
ਹੈਂ ਸਾਢੇ ਛੇ ਵਜੇ ਮੇਰੇ ਮੂਹਰੇ ਇੱਕ ਸੌ ਬੱਤੀ ਟਰਾਲੀ ਆ ਨਾ ਹੁਣ,
ਹਾਂ ਹਾਂ, ਚੌਵੀ ਘੰਟੇ ਲੱਗੀ ਜਾਂਦੇ ਆ।
ਜ਼ਿਆਦਾ ਲੱਗਦੇ ਚੌਵੀ ਦੇ ਤਾਂ।
ਹਾਂ, ਹੁਣ ਮੈਂ ਸ਼ਾਮ ਤੱਕ ਵਿਹਲਾ ਹੋਊਂਗਾ, ਬਾਕੀ ਜਿਵੇਂ ਹੋਇਆ।
ਠੀਕ ਆ, ਆਪਣੇ ਵਾਲੀ ਗੱਡੀ ਵੀ ਟਿਕਾਣੇ ਲੱਗ ਗਈਆਂ ਨਾ ਹੁਣ।
ਹਾਂ
ਅੱਜ ਭਾਈ ਫੁੱਫੜ ਵਾਲਾ ਟਰੈਕਟਰ ਲੈ ਕੇ ਆਏ ਹੋਏ ਆ, ਦੂਆ ਟਰਾਲਾ ਭਰਨਾ।
ਠੀਕ ਹੈ, ਨਾ ਭਰ ਭਰ ਜਾ ਕੇ ਹੁਣ
ਹੂੰ ਬਿੰਦਰ ਉਰੀ ਆ, ਕਹਿੰਦਾ ਮੈਂ ਹੈਗਾ ਉਰੇ ਬਸ ਹੁਣ।
ਮੈਂ ਸਾਂਭ ਲੈਣਾ ਤੇਰਾ, ਕੋਈ ਗੱਲ ਨਹੀਂ।
ਹੈਂ
ਅੱਜ ਵੀ ਉਰੀ ਆ, ਕੱਲ ਵੀ ਉਰੀ ਆ।
ਉਰੀ ਆ ਇਹ ਭਾਈ ਹਲੇ, ਤੇ ਉਰੇ ਖੜਾ ਆ ਟਰੈਕਟਰ ਆਪਾਂ ਨੇ। ਇਹਦੇ ਪਰ ਨਾ ਹੁਣ ਐਂ ਕਰੂੰਗੇ, ਕੰਬਲ ਜਿਹਾ ਦੇ ਦਿੰਦੇ ਆ ਕੋਈ ਤਾਰ ਕੇ, ਹਨਾ, ਗਾਹਾਂ ਨੂੰ ਕਰਕੇ ਖੜਾ ਲਈ ਨਾ ਉੱਥੇ ਨੂੰ।
ਹਾਂ ਹਾਂ, ਬਾਹਰਲੇ ਟਾਈਮ ਤੇ ਖੜਾ ਰਹਿਣ ਦੇ।
ਅੱਜ ਤਾਂ ਲੋਟੇ ਬਹੁਤ ਆਇਆ, ਕੰਡੇ ਕੋਲ ਖੜਾ ਜਿਵੇਂ ਮੂਹਰੇ ਲਾਈਟਾਂ ਜੈਨ ਟਿਕਾਣੇ।
ਹਾਂ ਹਾਂ, ਫਿਰ ਮੇਰੇ ਨਾਲ ਵਿਹਲਾ ਹੋ ਜਾਣਾ, ਫਿਰ ਮੈਂ ਆਪਣੇ ਨਾਲ ਕੰਬਲੀ ਦੇ ਪਾ ਦੂੰਗਾ।
ਠੀਕ ਆ,
ਹਾਂ ਹਾਂ, ਜੇ ਤਰਪਾਲ ਕਹੇ ਭਾਈ ਤਰਪਾਲ ਪਾ ਦਿੰਦਾ, ਹੋਰ ਦੱਸ।
ਨਾ ਨਾ ਲੋੜੇ ਨਹੀਂ। ਉਹ ਮੈਂ ਕਿਹਾ ਮੇਰਾ ਸੂਤ ਆ ਜਾਊਗਾ, ਦੂਏ ਨਾਲ ਖੇਤ ਚੋਂ ਕੱਢ ਲਿਆਉਂਗਾ ਬੜੇ ਨਾਲ।
ਹਾਂ ਹਾਂ ਹਾਂ, ਨਾ ਨਾ ਠੀਕ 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 ਹੈ।
ਮੈਂ ਤਾਂ ਰੋਡ ਪਰ ਆ ਪਾ ਲਿਆ, ਮੈਂ ਚੱਲ ਇਹਨੂੰ ਖੜਾ ਦਿੰਦਾ ਲਿਜਾ ਕੇ ਉੱਥੇ ਪਾ ਕੇ। ਉਹ ਪੰਮੇ ਵਾਲਾ ਟਰਾਲਾ ਪੁੱਛਿਆ ਵਾ ਨਾ, ਫਿਰ ਉਹ ਕੱਲ੍ਹ ਨੂੰ ਦੂਏ ਨਾਲ ਪਾ ਲਿਆਉਂਗੇ ਬੜੇ ਨਾਲ।
ਹਾਂ ਹਾਂ, ਕੱਲ੍ਹ ਮੈਂ ਹੋਰ ਕਰੂੰਗੇ, ਹੋ
ਜੇ ਉਹ ਖਾਲੀ ਵੀ ਨਾ ਕਰਾਉਣਾ ਹੋਇਆ, ਉਹੀ ਖਾਲੀ ਕਰਾ ਕੇ ਮੋੜ ਲੈ ਜਾਣਾ ਮੈਂ ਸਿੱਧਾ ਹੀ ਬਸ।
ਉਹੀ ਖਾਲੀ ਟਰੈਕਟਰ ਟਰੈਕਟਰ ਬਦਲ ਲੈ ਜੂੰਗੇ, ਦੋ ਰੇਟ ਛੱਡ ਦੂੰਗੇ ਉਰੇ, ਇਹਦੇ ਕਾ ਦੂਆ ਟਰਾਲਾ ਪਾ ਲੈ ਜੂੰਗੇ, ਫਿਰ ਐਂ ਲੋਟ ਆ ਜਾਊਗਾ।
ਹਾਂ ਟਰੈਕਟਰ ਉਹ ਪਾ ਲੈ ਜੂਗੇ ਬਸ। ਹਾਂ ਹੂੰ
ਨਾਲੇ ਬਾਈ ਚਾਂਸ ਕੱਲ੍ਹ ਨੂੰ ਸਵੇਰੇ ਵਿਹਲਾ ਹੋ ਜੇ, ਭੋਲੂ ਨੂੰ ਚਾਹੀਦਾ ਵੀ ਹੋਇਆ ਬਾਈ ਚਾਂਸ ਉਹ ਟਰਾਲਾ, ਉਹਦਾ ਵੀ ਲੋਟ ਆ ਜਾਊਗਾ।
ਆ ਉਹ ਟਰਾਲਾ ਸਿੱਧਾ ਖਾਲੀ ਹੋ ਜੂ। ਹਾਂ ਸਹੀ ਆ, ਇਹਨੂੰ ਖੜਾ ਰਹਿਣ ਦੂੰਗਾ ਇੱਕ ਦਿਨ ਆਇਆ।
ਹਾਂ ਹੋਰ ਕਿਆ, ਆਹੀਂ ਕੰਮ ਨਿਬੜਨੇ ਆ।
ਹੂੰ ਹੂੰ ਟਰਾਲੀ ਦਾ ਖਾਸੀ ਆ, ਟਰਾਲੀ ਦਾ ਖਾਸੀ ਹੋ ਗਈ, ਚੱਲੀ ਜਾਂਦਾ, ਖਿਚਾਈ ਵੀ ਸੋਹਣੀ ਕਰਦਾ ਐਤਕੀ।
ਹੈਂ ਹਾਂ ਹਾਂ, ਸਹੀ ਸੁਣੀ ਇਹ ਉਹ ਵੀ ਬਹੁਤ ਸਾਇਲੈਂਟ ਤੇ ਚੱਲਦਾ ਜਮਾਂ ਹੀ।
ਹੂੰ ਪਤਾ ਨਹੀਂ ਲੱਗਦਾ ਐਤਕੀ।
ਹਾਂ, ਉਹ ਪਰੇ ਖੜ ਕੇ ਤਾਂ ਪਤਾ ਨਹੀਂ ਲੱਗਦਾ ਵੀ ਚੱਲਦਾ ਖੜਾ ਏ।
ਹੂੰ ਸਾਇਲੈਂਟ ਚੱਲਦਾ। ਚਲੋ ਦੇਖਦੇ ਆ ਹੁਣ ਭਾਈ। ਰੋਟੀ ਖਾ ਲਈ ਤਾਂ ਖਾਣੀ ਹਲੇ?
ਰੋਟੀ ਖਾਣੀ ਆ ਮੈਂ।
ਅੱਛਾ, ਠੀਕ ਆ।
ਹਾਂ, ਕੀ ਹਾਲ ਹੈ?
ठीक है महाराज जी।
ਹਾਂ, ਕੈ ਵਾਰੀ ਚਾਹ ਪੀ ਲਈ ਸਵੇਰ ਦੀ?
दो बेरी।
ਦੋ ਵਾਰੀ ਨਹੀਂ ਹੈਗੀ, ਦੋ ਦੋ ਗਲਾਸ ਪੀਤੇ, ਚਾਰ ਵਾਰੀ ਹੋ ਗਈ।
हाँ, चार बेरी, हाँ जी, हाँ जी, चार बेरी।
ਫੇਰ ਪੰਜਾਬੀ ਬੋਲਣੀ ਨਹੀਂ ਆਉਂਦੀ, ਨਾਲੇ ਪੁਰਾਣਾ ਬੰਦਾ ਇਹ, ਪੁਰਾਣਾ ਪਾਪੀ ਆ ਇਹ। ਲੈ ਵੀ ਅੱਧੇ ਉਹ ਬੈਠੇ ਆ, ਅੱਧੇ ਬੈਠੇ ਆ। ਹੈ ਦੋ ਪਾਰਟੀਆਂ ਬਣਾ ਲੀਆਂ,
ਅੱਡ ਅੱਡ ਹੋ ਗਈ ਆ।
ਅੱਡ ਅੱਡ ਹੋ ਗਿਆ।
ਜੀ।
ਬਸ ਠੀਕ ਹੈ। ਇੱਕ ਜਵੀ ਨੂੰ ਪਾਰਟੀ ਕੱਢ ਦੋ ਮੈਨੂੰ, ਇੱਕ ਪਾਰਟੀ ਜਵੀ ਨੂੰ ਕੱਢ ਦੋ। ਕੱਢ ਦੂੰਗਾ ਕਿ ਨਹੀਂ? ਹੂੰ ਕਰੀ ਜਾਂਦੇ, ਹੂੰ ਕਰੀ ਜਾਂਦੇ ਆ। ਹਾਂ, ਪਰਚੀਆਂ ਜ਼ਿਆਦਾ ਆ ਗਈਆਂ ਨਾ। ਹਾਂ, ਚੱਲ ਆਪਣੀ ਗੱਲ ਕਰੂੰਗਾ ਹੁਣ
कर दूंगा तीन चार रोज तक।
ਤਿੰਨ ਚਾਰ ਰੋਜ਼ ਤੱਕ। ਪਹਿਲਾਂ ਘੜ ਯਾਰ,
ਲੋਰੀ ਲੋਰੀ ਕੇ ਟਾਈਮ ਤੱਕ।
ਸਾਨੂੰ ਵਿਆਹ ਏ, ਸਾਡੇ ਵਿਆਹ ਮਾ ਚਾਹੇ ਪਰਚੀ ਪੰਜ ਸੱਤ ਦਿਨ ਨਾ ਘੜਿਓ, ਉਹ ਤੇ ਪਹਿਲਾਂ ਪਹਿਲਾਂ ਸਾਡੀਆਂ ਚੀ- ਅਹ ਮੰਨ ਕੇ ਚੱਲ ਤੂੰ ਤਿੰਨ ਚਾਰ ਪਰਚੀਆਂ ਕੱਢ ਦੋ।
कब या
ਵਿਆਹ ਹੈਗਾ ਏ, ਮੰਨ ਕੇ ਚੱਲ ਤੂੰ ਹੁਣ ਜਾਂ ਅੱਜ ਕੈ ਤਰੀਕ ਹੋ ਗਈ ਹੈ? ਸੱਤ ਹੋ ਗਿਆ। ਵੀਹ ਤਰੀਕ ਦੇ ਪਹਿਲਾਂ ਪਹਿਲਾਂ ਕੱਢ ਦੋ ਇੰਨੀਆਂ ਪਰਚੀਆਂ। ਹੋ ਬਾਰਾਂ ਦਿਨ ਹੈ ਜਾਨੂੰ ਆ ਆ ਖੇਤ ਤਾਂ ਚੱਕ ਦੋ ਇੱਕ, ਠੀਕ ਨਹੀਂ? ਆ ਚੱਕ ਹੋ ਗਿਆ, ਚੱਲ ਫਿਰ ਉੱਧਰ, ਫਿਰ ਉੱਧਰ ਲਾਉਂਦੇ ਵਾਢਾ, ਫਿਰ ਸੜਦੇ ਸਾਨੂੰ ਹੋਰ ਕਰਦੇ ਤਕੜੇ ਲਈ ਜਾ ਕੇ। ਹੈਂ, ਠੀਕ ਹੈ, ਬਸ।
ਠੀਕ ਹੈ।
ਹਾਂ। ਗੰਨਾ ਤਾਂ ਚ- ਉਹ ਇੰਨਾ ਵੀ ਨਹੀਂ ਨਿਕਲਦਾ, ਪਚਾਨਵੇਂ ਝਾੜ ਘਟਾਊਗਾ ਬਾਈ, ਲੋਕ ਸੱਚੇ ਆ। ਜਿਹੜਾ ਅਠਾਰਾਂ ਦਾ ਵਜਨ ਜ਼ਿਆਦਾ, ਪਚਾਨਵੇਂ ਹੁਣ ਲੱਗ ਜਾਣਾ ਪਤਾ ਆਪਣੇ ਖੇਤ ਤੇ ਵੀ ਕਿਆ ਝਾੜ ਆਇਆ ਇਹਦਾ। ਇਹ ਝਾੜ ਘਟਾਊਗਾ ਮੈਨੂੰ ਦਿਖਦੀ ਪਰ ਨਾਲੋਂ।
अठारह रहता ना इसमें तो बहुत झाड़ आता है।
ਇਹਦੇ ਮਾਂ ਇਹ ਫੇਰ ਪਾਸੇ ਰਾਣ ਆਉਂਦਾ।
फिर छह सौ कुंटल कहीं नहीं जाता इसमें।
ਹਾਂ, ਅਠਾਰਾਂ ਦਾ ਝਾੜ ਜ਼ਿਆਦਾ ਹੈ, ਵਜਨ ਜੇ ਚੱਕਦਾ, ਕੱਦ ਇੰਨਾ ਕਿ ਵਜਨ ਮੈਂ ਚੱਕਦਾ ਉਹ ਬਸ। ਕਿਆ ਕਿਆ ਲੈ ਲੈ, ਪੰਜਾਹ ਹਜ਼ਾਰ ਰੁਪਏ ਲੈਣਾ।
मोबाइल दे दीजिए ना, वो वाला मोबाइल दे दीजिए ना। ये वाला ना पचास हजार वाला नहीं लूंगा बाबू, पचास हजार।
ਉਹ ਘੱਟ ਹੈ ਕਿਤੇ? ਬੰਦਾ ਤਾਂ ਬੰਦੇ 'ਚ ਆਉਣਾ, ਮੋਬਾਈਲ ਮੋਬਾਈਲ 'ਚ ਆਉਣਾ ਆ ਕਿ ਨਹੀਂ?
हाँ जी।
ਉਹ ਆਦਾ ਹੈ।
हाँ हाँ।
ਦੱਸ
अब तो नया साल के दिन सारा गोर न छोड़े।
ਉਹ ਨਵਾਂ ਲੈ ਲਓ ਤੁਸੀਂ।
नवा नहीं।
ਤੁਸੀਂ ਮੇਰੀ ਗੱਲ ਸੁਣ, ਤੂੰ ਮਹੀਨੇ ਕੇ ਬਾਅਦ ਕਹਿੰਦਾ ਮੈਂ ਮੋਬਾਈਲ ਲਿਆਉਣਾ, ਮੈਂ ਮੋਬਾਈਲ ਲਿਆਉਣਾ, ਲੱਤਾਂ ਹੈ ਇੰਨੀ,
नहीं जी, मोबाइल मेरा पुराना मोबाइल चलता है मेरा हाथ में बहुत।
ਫਿਰ ਤੂੰ ਕਾਹਨੂੰ ਰੌਲਾ ਪਾਇਆ ਵਾ ਮੋਬਾਈਲ ਨੂੰ?
नामा नहीं चलता है, मेरा पुराना चाहिए बस। <laughs>
ਬਥੇਰੇ ਪੈਸੇ ਬਣਦੇ ਕਢਾਈ ਹੁਣ। ਓਏ ਲੰਬੜ ਬੈਠਾ ਇੱਧਰ, ਮੈਂ ਬਥੇਰੇ ਪੈਸੇ ਬਣਦੇ ਆ, ਸਾਰੇ ਲਿਆਉਗੀ ਇੱਕ ਮੋਬਾਈਲ।
हाँ जी। मोबाइल तो ऐसे सब बंदा रखा हुआ है सही में न भोकाई छो।
ਆਹੋ ਬਸ ਫਿਰ
ठीक हो
ਕਰਤੀ ਹੋਊਗੀ ਅੱਸੀ ਨੱਬੇ ਭਰੀ ਹੈ, ਸੌ ਹੈ ਓਏ, ਸੌ ਭਰੀ ਹੋਊਗੀ, ਜ਼ਿਆਦਾ ਹੋਊਗੀ।
हाँ जी, ज्यादा बापू ज्यादा हो गया
ਅੱਛਾ, ਸਾਰੇ ਚੱਕ ਦੋ ਬਾਹਾ, ਲੱਗ ਗਈ ਮੋਟਰ ਦੇਖਣ ਹੁਣ।
ना ना ज्यादा गाना भी है इसमें भी तीन सौ तीन सौ कुंटल पूरा।
बहुत गाना है।
ਕਿਆ ਤੂੰ ਪਰਚੀ ਲਾ ਦੇ, ਜਿਹੜਾ ਬਚ ਗਿਆ ਦੂਈ ਮੈਂ ਪਾ ਦਿਓ।
कहीं ना बंदा के घर के एड्रेस दे देवेला।
ਹੈਲੋ, ਜੇ ਪਰਚੀ ਲਾ ਦੋ ਆਹ ਜਿਹੜਾ ਬਚ ਗਿਆ ਇੱਧਰ ਛੱਡ ਲਿਓ, ਦੂਈ ਪਰਚੀ ਮੈਂ ਪਾ ਦੂੰਗੇ,
हाँ
ए गिरमा कहीं ना गिरमा मामा के अथी एड्रेस दे दो घर।
ਠੀਕ ਨਹੀਂ? ਵਾਹ,
कल वो दोनों तीनों बंदा भुला गया था बापू। एक वो लाल वाला है, एक वो है, एक अपना इधर जा रहा था भुलाइए गए रास्ता फोन।
ਹਾਂ, ਰਸਤਾ ਹੀ ਭੁੱਲ ਗਏ।
हाँ
घर के एड्रेस देना दीजिए अपना।
ਇਹਨਾਂ ਨੂੰ ਮੋਬਾਈਲ ਦੇ ਦੋ ਲੈ ਕੇ, ਫਿਰ ਧੁੰਦ ਬਾਊ ਵੀ ਨੀ ਲੱਜਣੇ ਇਹ,
अपना वाला देना दो, पुरानका मोबाइल देना दो आप।
ਧੁੰਦ ਬਾਊ ਵੀ ਨੀ ਲੱਜਣੇ। ਧੁੰਦ ਬਾ ਤਾਂ ਆਪਣਾ ਬੰਦਾ ਭੇਤੀ ਹੋ ਵੀ ਰਸਤਾ ਭੁੱਲ ਜਾਂਦੇ, ਇਹਨਾਂ ਨੇ ਤਾਂ ਭੁੱਲਣਾ ਹੀ ਭੁੱਲਣਾ ਤਾਂ।
हाँ नवा बंदा था भुला गया, फोन मोटर पर से फोन कर रहा था मेरा पास। मैं
ਅੱਛਾ, ਵੀ ਕਿੱਧਰ ਨੂੰ ਆਵਾਂ?
पुरनका डिमांड
मैं, मैं <laughs> हुए ना बंदा
ਆ ਦੇ
सरदार जी वाला पुरनका डिमांड हमारा मोबाइल हो लोकेशनो दे हम पहुंच जाम।
वो कल भूल गया था। <laughs>
मोबाइल और पहुंच जाबो।
ਭੁੱਲ ਗਿਆ ਤਾਂ ਟੋਲੀ ਜਾਂਦੇ ਰਾਤ ਨੂੰ ਧੁੰਦ ਮਾਰ, ਜਿਹੜਾ ਮੈਨੂੰ ਵੀ ਕਿੱਥੇ ਗਿਆ।
हाँ मैं बोला हसबीर भाई के बोलो बेरा में जाना है, पूछा है तभी बोलता है, वो बोलता है नीचे वाला खैदा में चल जा।
ਹੂੰ
<laughs> पहली वाला रास्ता बता दिया था सबको।
ਉਹ ਪੈੜੀ ਵਾਲੇ ਨੂੰ ਪੈ ਗਏ ਤੇ ਬਸ ਠੀਕ ਆ।
हाँ हाँ
गड्ढे वाला रास्ता से आओ, गड्ढे वाला रास्ता।
ਟੋਬੇ ਵਾਲਾ ਆ, ਟੋਬੇ ਵਾਲੇ ਪੈ ਗਏ ਹੈ।
<laughs> तू वाला। हाँ हाँ
ये मुकेश बोला, बोल टोबे वाला रास्ता से आओ, गड्ढा वाला।
ਉਹ ਗਾਦ, ਉਹ ਰਾਸਤਾ ਤਾਂ ਠੀਕ ਹੈ ਤਾਂ ਉਹ ਯਾਰ, ਉਹ ਰਸਤਾ ਠੀਕ ਤਾਂ ਉਹ ਰਸਤਾ ਸਿੱਧਾ ਥੋੜੇ ਡੌਲ ਉੱਥੇ ਜਾਣੀ ਸੀ ਮੋਟਰ ਪਰ।
हाँ।
ਫਿਰ ਜੇ ਹੁਣ ਭੜਕ ਕੇ ਰਸਤੇ ਫੇਰ ਕਿਆ ਪਤਾ ਕਿੱਧਰ ਜਾਵਾਂ ਤੁਸੀਂ। ਚੱਲ ਠੀਕ ਆ, ਮੈਂ ਦੇਖਾਂ ਯਾਰ ਬੰਦੇ ਲਿਆਉਣੇ ਮੈਂ ਜਾ ਕੇ।
ਬਾਈ ਪਹੁੰਚ ਗਏ ਖੇਤ 'ਚ। ਟਰੈਕਟਰ ਬਿੰਦਰ ਬਿੰਦਰ ਕੋਲ ਛੱਡਿਆ ਆ ਮੈਂ, ਉਹ ਬਿੰਦਰ ਦਾ ਉੱਥੇ।
ਸਤਿ ਸ੍ਰੀ ਅਕਾਲ ਜੀ। ਹੈ ਮੈਂ ਠੀਕ ਹੈ, ਬਿੰਦਰ ਸਾਈ ਰਾਤ ਰਹੂਗਾ ਅੱਜ,
ਹੂੰ ਹਾਂ, ਪਰਲੀ ਸਾਈਡ ਕੰਡੇ ਕੋਲ ਖੜਾ ਹੈ।
ਉਹ ਤਾਂ ਰਾਤ ਨੂੰ ਖਾਲੀ ਹੋਊਗਾ ਨਾ,
ਹੂੰ, ਉਹ ਤੜਕੇ ਤੁੜਕੇ ਨੂੰ।
ਤੜਕੇ ਨੂੰ ਹੋਊਗਾ,
ਹੂੰ, ਵੀ ਮੂਹਰੇ ਸੱਠ ਟਰਾਲੀਆਂ ਹਲੇ, ਪੰਜਾਹ ਸੱਠ।
ਫੇਰ ਤਾਂ ਤੜਕਾ ਹੋ ਜਾਣਾ ਬਾਈ।
ਹੂੰ, ਤੜਕਾ ਹੀ ਹੋ ਜਾਣਾ ਉਹਨੂੰ।
ਬਸ ਫੇਰ ਕਾ ਹੁਣ ਬੈਠ ਇਹਦੀ ਰਾਖੀ ਵੀ ਸਾਡੇ ਵਾਲੀ ਪੂਰੀ ਘਰੇ ਬੱਚੇ ਆਪਣਾ ਪੈ ਜੀ ਹੁਣ।
ਅੱਛਾ। ਹੂੰ,
ਇਹ ਹੋ ਵੀ ਗਿਆ ਖਾਲੀ, ਉਹ ਤੜਕੇ ਜੇ ਇਹਨੂੰ ਉੱਥੇ ਪੈ ਜਾਊਗਾ।
ਉੱਥੇ ਹੀ ਪੈਣਾ ਉਹਨੇ, ਧੁੰਦ ਬਹੁਤ ਹੋਣੀ ਸਵੇਰੇ, ਕਿੱਥੇ ਆਉਣਾ ਤੇ
ਹਾਂ, ਕਾਲੇ ਨੇ ਵੀ ਜਾਣਾ ਹੋਣਾ ਸਵੇਰੇ ਅੱਜ, ਅੱਧਾ ਦਾ ਕਾਲਾ।
ਕਹਿੰਦਾ ਤਾਂ ਜਾਣਾ ਕੱਲ੍ਹ ਨੂੰ।
ਬਸ ਫੇਰ
ਚੱਲ ਅੱਜ ਅਠਾਰਾਂ ਫੁੱਟੀ 'ਤੇ ਲੱਦਦੇ ਆ, ਪੰਮੇ ਵਾਲੀ ਟਰਾਲੀ ਲਿਆਂਦੀ ਭਾਈ, ਇਹਦੇ 'ਤੇ ਲੱਦਦੇ ਅੱਜ। ਹੁਣ ਜਿਹੜਾ ਰਹਿ ਗਿਆ ਗੰਨਾ ਉਰੇ ਹਲੇ ਆਹ ਆਹ ਸਾਈਡ ਬਚ ਜਾਣੀ ਆਪਣੀ, ਹਨਾ।
ਆ ਸਾਰੀ ਵੱਜਣੀ ਆ। ਆ ਵੱਢ ਹੋਗਾ ਕਹਿੰਦਾ ਬਸ ਇੱਧਰ ਜਿਹੜਾ ਵੱਢਣਾ ਤਾਂ ਕਹਿੰਦਾ ਆ ਵੱਢ ਕੇ ਪਰੀ ਹੋ ਜਾਣੀ ਆ।
ਹੂੰ ਹਾਂ, ਇੱਧਰ ਤਕੜਾ ਦਾ ਗੰਨਾ ਫਿਰ ਹੈਂ,
ਆਹ ਫਾਂਟ ਲੱਗ ਕੇ ਆਹ ਤਾਂ ਬਹੁਤ ਤਗੜਾ ਕਰਨਾ ਰੇ।
ਇੱਧਰ ਫਰਕ ਤਾਂ।
ਇੱਧਰ ਚੂਹੇ ਐ ਨਹੀਂ, ਉਹ ਇੱਥੇ ਰੱਖਣੀ ਆ ਉਹ ਇੱਧਰ ਚੂਹੇ ਨੇ ਖੱਡਾ ਕੱਢੀ ਮੈਂ ਦੇ, ਤਾਂ ਹੀ ਮੈਂ ਇੱਥੇ ਨੂੰ ਬਣਾਈ ਆ, ਹਾਂ ਉਹ ਬਣਾ ਲਾ ਸਿੱਧੀ।
ਹੂੰ,
ਉਹ ਸਹੀ ਘੁਮਾ ਦੀ ਇੱਕ ਬੈਗ ਸਿੱਧਾ ਕਰਕੇ ਵਿੱਚ ਸਿੱਪ ਭਰ ਕੇ।
ਆਹ ਸਾਈਡ ਹਲੇ ਬੂਟਿਆਂ ਦਾ ਬਹੁਤ ਫਰਕ ਪੈਂਦਾ, ਜਿਵੇਂ ਉਹ ਲਾਈਨ ਆ ਨਾ ਬੂਟਿਆਂ ਦੀ ਸਿਰੇ ਤੱਕ ਦੀ ਪਹਿਲਾਂ ਇੱਧਰ, ਆਹ ਸਾਈਡ ਤਾਂ ਹੀ ਥੋੜ੍ਹੀ ਜਿਹੀ ਉਹ ਹੁੰਦੀ ਹੈ।
ਹੂੰ ਬਈ ਇਹ ਕਹਿੰਦੇ ਜੇ ਵੀ ਵੱਢਣੇ ਨੂੰ ਹੁਣ ਕਹਿੰਦੇ ਸਾਨੂੰ ਹੁਣ ਛੱਡਿਆ ਸਰਦਾਰ ਜੀ, ਹੁਣ ਵੱਢ ਦੂੰਗੇ ਥੋੜੀ ਬਹੁਤੀ।
ਹੁਣ ਨਹੀਂ ਵੱਢ ਹੋਣੀ ਗਾ।
ਮੈਂ ਤਾਂ ਕਹਾ ਉਹਨਾਂ ਨੂੰ ਕਿਆ ਕਹਾ,
ਉਹ ਕਹਿੰਦਾ ਚਾਲੀ ਕੁ ਕੁਆਂਟਲ ਵੱਢੋ ਰੋਜ਼, ਵਢਾਉਣੀ ਸਾਫ਼, ਉਹਨੂੰ ਕਹ ਸਾਫ਼ ਵੱਢਿਓ, ਗਿਰੀ ਹੋਈ ਛੱਡ ਦਿਓਗਾ, ਕੋਈ ਚੱਕਰ ਨਹੀਂ ਹੈਗਾ, ਜਿਹੜੀ ਗਲੀ ਵੀ ਹੋਈ।
ਵਾਹੋ ਫਿਰ ਆਹੋ ਗੁੱਜਰਾਂ ਨੂੰ ਕਹਿ ਦੂੰਗਾ ਪੈਸਾ ਚਾਰ ਲਓ, ਖੜੀ ਖੜੀ ਵਢਾਉਣੀ ਹੈ,
ਹਾਂ, ਬਾਅਦ ਮਾ ਕਹ ਵਧੀਆ ਵਧੀਆ ਜੀ ਵੱਢ ਦੋ। ਅਗਲੇ ਨੇ ਆਪਣੇ ਭਰੋਸੇ 'ਤੇ ਕਿਹਾ ਵੀ, ਕਹਿੰਦਾ ਵਧੀਆ ਵਧੀਆ ਵਢਾ ਲਈ, ਮੈਂ ਵਧੀਆ ਵਧੀਆ ਵਢਾਊਂਗਾ।
ਵਧੀਆ ਵਢਾਉਂਗੇ ਮੈਂ ਨਾ।
ਹੂੰ, ਅਗਲੇ ਦੇ ਵੀ ਗਾਹਾਂ ਡੰਗਰ ਉਹ ਆ।
ਠੀਕ ਹੈ। ਹੂੰ ਤੁਹਾਨੂੰ ਕਹਾਂ ਫੋਨ ਕਰਕੇ ਵੀ ਤੂੰ ਕੱਲ ਦਾ ਰੱਖ ਵੀ ਹੁਣ ਹੁਣ ਕਿਆ ਜਾ ਹੋਣਾ ਕਿਆ ਫਿਰ ਲੈਣ ਦਾ ਫਿਰ ਹੁਣ।
ਕਹ ਸਵੇਰੇ ਆਇਓ ਆ ਫਿਰ ਲੈਣ ਫਰੀ ਜਾਈ ਉਹਨਾਂ ਨੂੰ ਕਿ ਕੱਲ ਨੂੰ।
ਹਾਂ ਵੀ ਹੁਣ ਕੱਲ ਦਾ ਪੱਕਾ ਰੱਖ ਤੂੰ।
ਹੂੰ ਬਾਕੀ ਪਚਾਨਵੇਂ ਚੱਲ ਰਿਹਾ ਭਾਈ, ਆ ਹੁਣ ਵਾਢਾ ਲੱਗਿਆ।
ਹੂੰ ਕਹਣਾ ਹੀ ਕਹਿ ਦਿੰਦਾ ਮੈਂ
ਆਹ ਗੰਨੇ ਦਾ ਕੱਦ ਜ਼ਿਆਦਾ ਲੱਗਦਾ ਇੱਧਰ ਮੈਨੂੰ ਹਨਾ।
ਆਇਆ ਇੱਧਰ ਤਾਂ ਕੱਦ ਬਹੁਤ ਆ, ਬਹੁਤ ਕੱਦ ਦਾ ਇੱਧਰ ਤਾਂ ਵੱਢ ਕੇ ਆਇਆ ਵਿੱਚ ਯਾਰ ਬਾਲਣਾ ਕੱਢ ਕੇ।
ਆਹ ਦੇਖ ਭਰੀ ਪਰ ਭਰੀ ਰੱਖੀ ਪਈ, ਦੇਖ ਲੈ ਭਰੀ ਪਰ ਭਰੀ ਪਈ ਆ।
ਹੂੰ
ਏ ਸ਼ੇਖ
ਤਾਂ ਕਿੰਨੀ ਹੋ ਗਿਆ ਮੈਨੂੰ
ਖੜਾਇਆ ਆ ਟਰਾਲਾ ਦੂਆ ਦੇਖਦਾ ਕਿੰਨਾ,
हो गया तीन तीन सौ के ऊपर हो गया होगा।
ਤਿੰਨ ਸੌ ਦੇ ਉੱਪਰ ਹੋ ਗਿਆ।
हाँ जी,
ਬਸ ਫੇਰ ਤਾਂ ਸੌ ਦਾ ਤੁਸੀਂ ਵੱਢਿਆ ਪਿਆ ਹੁਣ।
आप तो बोलते हैं एक में पा के ले जाओ। हाँ, बापू बोलते हैं एक में पा के ले जाओ पूरा,
ਇੱਕ ਮੈਂ ਕਿੱਥੇ ਚਲ ਜਾਊਗਾ ਇਹ?
ਇੱਕ ਚ ਤਾਂ ਨਹੀਂ ਜਾਂਦਾ।
एक में थोड़ी जाएगा,
ਹਾਂ
ਨਹੀਂ ਜਾਂਦਾ
अभी सौ कुंटल मार खा रहा है। और बाबू बोलता है एक में ले जाओ पा के।
ਨਾ ਹਲੇ ਤਾਂ ਖਾਸਾ ਗੰਨਾ ਖੜਾ, ਉਹ ਖੂੰਜਾ ਜਿਹਾ ਖਾਸਾ ਖੜਾ ਹਲੇ, ਉਹ ਖਾਸਾ ਖੜਾ ਖੂੰਜਾ, ਸੱਠ ਸੱਤਰ ਕੁਆਂਟਲ ਗੰਨਾ ਖੜਾ ਹੋਣਾ।
ਹੈ।
ਨਾ ਨਾ ਆ ਭਰੀ ਛਿੱਲ ਦੋ ਬਸ, ਉਨਾ ਕਰ ਦੋ ਠੀਕ ਆ।
ਉਹ ਜਿੰਨੇ ਕਾ ਟਰੈਲੀ ਗਈ ਇੰਨੀ ਕੁ ਕਰ ਦੋ ਵਿੱਚੇ ਲੱਦ ਲੈਣਾ ਆਪਾਂ ਨੇ।
इधर वाला पूरा छील देते हैं। हाँ जी हाँ जी,
ਉਹਦੇ ਦੋ ਪਾ ਕੇ ਕੱਢ ਲੈ ਜਾਣਾ ਬਸ।
ਦੋ ਪਾ ਕੇ ਕੱਢ ਲੈ ਜਾਣਾ। ਇੰਨੀ ਕੁ ਲਾ ਕਰ ਦੋ ਜਿੰਨੀ ਕਾ ਲੈ ਗਏ ਆ।
ये वाला पूरा सीधा हो जाएगा तो हो जाएगा
ਬਸ ਬਸ
ਹਾਂ ਸਾਰਾ ਵੱਢ ਲਓ ਆਹ ਬਸ।
पाँच सौ परिया।
ਬਾਕੀ ਕਿਹੜੇ ਮੁੱਕ ਗਿਆ ਕਹਿੰਦਾ ਦੂਈ ਚ ਚਲੇ ਜਾਊ। ਠੀਕ ਨਹੀਂ ਗੱਲ?
हाँ जी हाँ जी,
ਠੀਕ ਨਹੀਂ ਮਾਮੂ?
गन्ना बहुत निकलता है।
ਹਾਂ ਇੱਕ ਹੋਰ ਇਹ ਹੁਣ ਕਹਿੰਦੇ ਤੇ ਮੋਟੂ ਕਹਿੰਦਾ ਵੀ ਸਾਢੇ ਤਿੰਨ ਸਾਢੇ ਤਿੰਨ ਸੌ ਬੰਦੇ ਲੱਕੜੀ ਕਿੰਨੀ ਲੱਗੂਗੀ ਕਹਿੰਦਾ ਰੋਟੀ ਪਕਾਉਣੇ ਨੂੰ।
साढ़े तीन सौ बंदा खाना बनाना है। सात सौ का घर पे बनाएगा खाना। बालन दिया,
ਖਾਣਾ ਹੀ ਬਣਾਉਣਾ, ਚਾਵਲਾਂ ਸਬਜ਼ੀ ਬਣਾਉਣੀ ਐ।
बालन बालन पूछ रहा है बालन।
ਬਈ ਬਾਲਣਾ ਕਹਿੰਦਾ ਉਹਨਾਂ ਨੂੰ ਮੈਂ ਤਿੰਨ ਕੁਆਂਟਲ ਵਾਸਤਾ
ਹਾਂ
सात
ਲੈ, ਕਹਿੰਦਾ ਦਸ ਕੁਆਂਟਲ ਲੱਗੂਗਾ।
ਲੈ ਸਦਾਈ ਹੋ ਗਏ ਸਾਲਿਓ।
ਲੈ ਮੈਂ ਦਸ ਕੁਆਂਟਲ ਕਿੱਥੇ ਲੱਗੂਗਾ?
महाराज जी पानी नहीं गर्म करना, मेरा तो चावल बनता है।
ਉਹ ਫਿਰ ਪਾਣੀ ਪਾਣੀ ਗਰਮ ਕਰਕੇ ਚਾਵਲ ਬਣੇ, ਜਿਹੜੇ ਚਾਵਲ ਬਣ ਜਾਂਦੇ ਆ।
ਉਹ ਭਾਈ ਖਾਂਦੇ ਵੀ ਅੱਧਾ ਅੱਧਾ ਕਿਲੋ ਆ ਚਾਵਲ ਇਹ, ਸੱਤ ਸੌ ਬੰਦੇ ਸੱਤ ਸੌ ਬੰਦੇ ਦਾ ਚਾਵਲ ਵੀ ਬਹੁਤ ਹੋ ਜਾਣਾ।
ਉਹ ਪਏ ਹੁਣ ਸਾਢੇ ਤਿੰਨ ਸੌ ਬੰਦੇ ਦਸ ਕੁਆਂਟਲ ਲੱਕੜੀ ਲੱਗ ਜੂਗੀ।
सात सौ बंदे का कितना हो गया?
ਉਈਓ ਮਰ ਜਾਂਦਾ ਇਹ।
दो टाइम मेरा इधर खाता है, सुबह खाएगा एक टाइम, एक टाइम शाम में खाता है, दो टाइम इधर चावल क्या कुंटल।
ਉਹ ਇਹਨਾਂ ਨੂੰ ਪਤਾ ਏ ਆਪ।
हाँ
ਉਹ ਇੰਨੀ ਕਿੱਥੇ ਲੱਗ ਜੂਗੀ?
ਉਹ ਚੱਲ ਨਹੀਂ ਲੱਗੂਗੀ ਸਾਲੇ ਰੱਖ ਲੂੰਗੇ ਫੇਰ ਕੰਮ ਆ ਜੂਗੀ। ਆ ਤੁਸੀਂ ਕਾਹਨੂੰ ਲੜਨ ਲੱਗੇ ਲੱਕੜੀ ਪਿੱਛੇ?
<laughs> ना बापू बापू को ले जाएंगे बिहार, एक बार शादी में भीड़ घुमाएंगे बापू के शादी को।
ਇਹ ਤਾਂ ਚਾਲੂ ਬਣਦੇ ਜ਼ਿਆਦਾ। ਹਾਂ ਹਾਂ ਪੰਮਾ ਹਰੀ ਖੜਾ, ਮੈਨੂੰ ਪਤਾ ਤਾਂ ਵੀ ਕਿੱਥੇ ਬੋਲਦੇ ਆ ਇਹ। ਪੰਮਾ ਕਹਿੰਦਾ ਤੂੰ ਸਮਝਦਾ ਨਹੀਂ, ਪੰਮਾ ਸਾਰਾ ਕੁਝ ਸਮਝਦਾ।
ਆ ਵੱਢਿਆ ਵੀ ਪਿਆ ਇੱਧਰ ਗੰਨਾ ਹੈ, ਪਰਾਂ ਦਾ ਨਹੀਂ ਵੱਢਿਆ ਹੋਇਆ ਉੱਧਰ, ਉੱਧਰ ਦਾ ਨਹੀਂ ਵੱਢਿਆ ਪਿਆ, ਉੱਧਰ ਦਾ ਨਹੀਂ ਵੱਢਿਆ ਹੋਇਆ ਗੰਨਾ।
ਸਮਝਿਆ ਗੱਲ? ਓ ਨਹੀਂ ਨਹੀਂ ਉਧਰ ਨਹੀਂ ਵੱਢਿਆ ਉਹ ਵੜਦਾ ਇੱਕ। ਇਹ ਬਾਲਣ ਮੇਰੀ ਗੱਲ ਸੁਣ ਲੈ ਇੱਧਰ।
ਬਾਕੀ ਕੱਲ ਉਹਨਾਂ ਨੇ ਚੱਕ ਲੈ ਜਾਣੀ, ਉਹਨੂੰ ਮੁੰਡੇ ਨੂੰ ਫੋਨ ਕਰਦੀ ਕਿ ਪੱਤੀ ਇਕੱਠੀ ਕਰ ਲੈ ਜਾ।
ਠੀਕ ਆ ਗੱਲ ਬਾਤ ਕਰੂੰਗੇ। ਇਹ ਪਤਾ ਇਹ ਜਿਹੜੀ ਬਾਤ ਪਾਈ ਆ ਇਹ ਵੀ ਕਿੰਨੀ ਲੱਗੂਗੀ।
ਹੂੰ ਹੂੰ
ਇਹ ਜ਼ਿਮੀਦਾਰ ਦੇ ਬਾਲਣ ਇਹਨਾਂ ਨੂੰ ਫਿਰਦੇ ਇਹਨਾਂ ਨਾ।
ਅੱਛਾ
ਹਾਂ ਮੈਂ ਸਾਢੇ ਤਿੰਨ ਕੁਆਂਟਲ ਲੱਗਣਾ ਮਸੀ,
ना लेंगे साहब से।
ਸਾਢੇ ਤਿੰਨ ਕੁਆਂਟਲ ਲੱਗਣਾ, ਦਸ ਕੁਆਂਟਲ ਸਾਰੇ ਦਾ ਲਾ ਲਾ ਚੱਲ ਤਿੰਨ ਘਰ ਹੈ।
ना बापू आप आप समझ गए, मेरा से भाड़ा समझ रहा का समझ ही।
ਮੈਂ ਸਭ ਕੁਝ ਸਮਝਦਾ। ਹਾਂ ਆਹ ਲੱਭਣਾ ਆਉਂਦਾ ਉਹਦੇ ਕਿਹੜਾ।
ਗਾਹਨ ਸਿਲੰਡਰ ਦਾ ਕਰਨਾ ਥੋੜਾ ਸਿਲੰਡਰ ਲੈ ਲਿਓ
ना ठीक है।
ਭੱਠੀ ਲਿਆਓ ਸਾਲੀ, ਭੱਠੀ ਭੱਠੀ ਲਿਆਓ।
ਬਾਹਰ ਨੂੰ, ਪੱਠੀ ਲਿਆਓ, ਸਿਲੰਡਰ ਰੱਖੋ।
आपका सिलेंडर लेंगे।
ਆ ਰੁਪਿਆ ਕਹਿੰਦਾ ਰੇਟ ਹੋਰ ਵਧਾ ਦੂੰਗਾ, ਆਪਣਾ ਸਿਲੰਡਰ ਫੂਕੋ।
हाँ
ਆ ਕਹਿੰਦਾ ਪਤਾ ਲੱਗੂ ਪੁੱਤ ਜਾਂ ਦੂਏ ਦੇ ਬਣਾਉਣਾ ਪਏ ਕਰਨਾ। ਕਹਿੰਦਾ ਹੂੰ ਲਾਗਰੀ ਕਿੱਥੇ ਲਾਗਰੀ?
चावल गरम होए में सिलेंडर खत्म हो जाता है। वो है गाना।
ਲਾਗਰੀ ਨੂੰ ਵੀ ਫਾਇਦਾ ਹੋ ਜੂ ਫੂਕਾ ਮਾਰਨੇ ਤੇ।
ਉਹ ਕਰਨਾ
ਹਾਂ ਠੀਕ ਨਹੀਂ ਗੱਲ, ਚਾ ਚੱਲੀਏ।
ਚੱਲੀਏ ਫਿਰ।
कहीं सिलेंडर उड़ जाएगा तो लंगड़ी।
ਲੋ ਜੀ ਬਾਈ, ਸੂਰਜ ਨਿਕਲਿਆ ਥੋੜਾ ਜਿਹਾ ਅੱਜ ਹੈਂ।
ਹੂੰ ਤਾਂ ਹੀ ਕੱਪੜੇ ਖੋਲਤੇ ਹੁਣ ਇਹ ਤਾਂ
ਉਹਦੇ ਲਾਗੇ ਲਦਾਈ ਕਰਨ ਬਾਈ ਬੰਦੇ।
ਮੱਥਾ ਟੇਕਦੇ ਜਾਂ ਸੂਰਜ
ਹਲੇ ਆਪਣਾ ਸੌ ਕੁਆਂਟਲ ਗੰਨਾ ਖੜਾ ਖੇਤ 'ਚ, ਮਾੜਾ ਮੋਟਾ ਘੱਟ ਹੋਊਗਾ ਬਸ, ਸੌ ਨੱਬੇ ਨੁੱਬੇ ਤਾਂ ਹੈਗਾ ਆਰਾਮ ਨਾਲ।
ਆਰਾਮ ਨਾਲ। ਇਹ ਤਾਂ ਕੈਸੇ ਠੀਕ ਹੀ ਹੁੰਦਾ, ਸੌ ਕੁਇੰਟਲ ਕਹਿੰਦੇ ਆ।
ਹੂੰ
ਇਹ ਤਾਂ ਕੈਸੇ ਠੀਕ ਹੀ ਹੁੰਦਾ ਬਸ। ਆਹੀ ਰਹਿ ਗਏ ਨੇ ਉਹਨੇ ਦੋ ਦੋ ਭਰੀਆਂ ਹੁਣ।
ਹੂੰ
ਦਿਨ ਤਾਂ ਛਿਪੇ ਜਾਣਾ ਉਹ ਲੱਦਦੇ ਨੂੰ ਹਨਾ।
ਹੂੰ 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 ਇਹਨੂੰ ਚੱਕ ਪਚਾਸੀ ਨੂੰ ਸੂਰ ਪਿਆ ਹੋਇਆ ਹੁਣ।
ਸੌ ਰੁਪਿਆ ਮੈਂ ਵੜ ਕੇ ਦੇਖਿਆ ਪਹਿਲਾਂ ਇਹਨੂੰ ਹੀ ਚੱਕ ਤੂੰ, ਖਾਲੀ ਕਰ ਇਹਨੂੰ।
ਹਾਂ, ਚੱਕ ਦੇ ਪਚਾਸੀ ਉਹ ਚੱਕ ਦੇ ਹੁਣ ਬਸ।
ਇਹਦੇ ਬਾਅਦ ਬਾਕੀ ਛੱਡ ਦੂੰਗਾ, ਕਾਕਣ ਦਾ ਜੰਮੇ ਜਿਹੜਾ ਜੰਮਣਾ ਹੋਇਆ ਉਹਦੇ ਬਾਅਦ ਮੱਕੀ ਬੀਜ ਨੂੰ ਮੱਕੀ ਨੂੰ ਤਿਆਰ ਕਰ ਦੂੰਗੇ, ਠੀਕ ਨਹੀਂ ਫਿਰ
ਹੂੰ ਬਾਕੀ ਲੱਦਾਉਂਦੇ ਬਾਈ ਅੱਜ ਪੰਜ ਸੌ ਭਰੀ ਹੋ ਗਈ ਅੱਜ ਫੇਰ। ਪੰਜ ਸੌ ਕਹਿੰਦੇ, ਮੈਨੂੰ ਲੱਗਦਾ ਨਹੀਂ ਵੀ ਇੱਥੇ ਪੰਜ ਸੌ ਹੋਏ।
ਹੋ ਗਈ ਹੋਣੀ ਐ, ਹੋ ਗਈ ਹੋਣੀ ਯਾਰ।
ਹਾਂ ਹੂੰ ਭਰੀ ਅੱਜ ਕੱਲ੍ਹ ਵਾਲੀ ਨਾਲ ਤੇ ਨਰੋਈ ਲੱਗਦੀ ਮੈਨੂੰ ਪਾਈ ਵੀ ਇਹਨਾਂ ਨੇ, ਭਾਰੀ ਆ ਭਰੀ।
ਤਿੰਨ ਸੌ ਤਾਂ ਮੈਂ ਗਿਣ ਕੇ ਗਿਆ ਤਾਂ ਜਦ। ਹੂੰ ਭਾਰੀ ਆ ਭਾਰੀ, ਉਹ ਦੇਖ ਤਾਂ ਕਹੀਆਂ ਪਈਆਂ।
ਹੂੰ ਨਿੱਗਰ ਆ ਭਰੀ ਐ ਨਾ ਉਹਦੇ ਉੱਪਰ।
ਹੂੰ
ਚੱਲ ਦੇਖਦੇ ਆ, ਉਹਦਾ ਕੰਡੇ ਨੇ ਦੱਸਣਾ ਵਜਨ ਤਾਂ ਜਾ ਕੇ।
ਆਹ ਇਹ ਕੰਡਾ ਹੀ ਦੱਸੂ ਭਾਈ।
ਹੂੰ
ਇਹ ਆਪਣੇ ਡੇਢ ਫੁੱਟ ਛੋਟਾ ਹੈ, ਇਹ ਸਾਢੇ ਅਠਾਰਾਂ ਹੈ।
ਹੂੰ ਤੇ ਸਾਢੇ ਅਠਾਰਾਂ ਬਣਾ ਵੀਹ ਆ ਪੂਰਾ। ਇੱਕ ਗੇੜ ਦਾ ਫਰਕ ਪੈਣਾ ਡੇਢ ਦਾ ਉੱਪਰ ਜਾ ਕੇ। ਪਿੱਛੇ ਡੇਢ ਫੁੱਟ 'ਚ ਡੇਢ ਕੁ ਇੱਕ ਭਰੀ ਦੋ ਭਰੀਆਂ ਫਿੱਟ ਹੋ ਜਾਂਦੀਆਂ।
ਹੂੰ ਇੱਕ ਗੇੜ ਦਾ ਫਰਕ ਪਊਗਾ।
ਹੂੰ
ਮੈਂ ਬਾਹਰ ਨਾ ਕਢਾਈ ਬਹੁਤਾ, ਨਾ ਮੂਹਰੇ ਨਾ ਪਿੱਛੇ।
ਆ ਲੱਦਣਾ ਇਹਨਾਂ ਨੂੰ ਕਹਿਣਾ ਹੀ ਨਹੀਂ, ਆਪੇ ਲੱਦਦੇ, ਵਧੀਆ ਲੱਦ ਦੇਣੀ ਇਹਨਾਂ ਨੇ, ਲੋੜ ਹੀ ਨਹੀਂ ਕਹਿਣੇ ਦੀ।
ਆਪੇ ਲੱਦ ਦਿੰਦੇ ਉਹ ਨਾ ਲੱਦ ਦੇ ਇਹ। ਹਾਂ ਠੀਕ ਕਢਾਈ ਸੌ ਪੱਤੀ ਸਿੱਧੀ ਜੀ ਮੈਂ ਆ ਭਰੀਆਂ ਤਾਂ ਲੈ ਜਾਣੇ ਤੇ ਇੱਧਰ ਸਾਰੀ, ਬਾਕੀ ਤਾਂ ਫਿਰ ਆ ਤਾਂ ਨੇੜੇ ਹੀ ਹੋ ਜਾਣੀ ਆ, ਉੱਥੇ ਫੱਟਾ ਲੱਗਿਆ ਬਡਾਲਾ।
ਕਿੱਥੇ? ਹੂੰ ਆ ਉੱਥੇ ਗੇੜਾ ਦੇ ਕੇ ਆ ਕੇ ਬੈਕ ਲਾ ਕੇ ਲਾ ਦੂੰਗੇ।
ਹੋਰ ਕਿਆ, ਹੁਣ ਲੱਗੀ ਦੂਰ ਤੇ ਮੋਟਰ ਚਮਕਣ ਉਹ ਉੱਥੇ ਤੇ ਪਿੰਡ ਕੋਲ ਤੇ।
ਹੁਣ ਤਾਂ ਚਮਕੂਗੀ ਉਹ, ਹੁਣ ਸਫਾਈ ਨਹੀਂ ਹੋ ਗਈ,
ਪਹਿਲਾਂ ਤਾਂ ਦਿਖਦੀ ਗੰਨੇ 'ਚ, ਹੁਣ ਦਿਖਦੀ ਆ।
ਸਫਾਈ ਹੋ ਗਈ ਹੁਣ, ਕਰਾਉਂਦੇ ਸੈਟਿੰਗ ਜੀ।
ਕਰਾਉਂਦੇ ਆ ਸਫਾਈ ਦੀ ਆ, ਨਾਲੇ ਝੰਗਾ ਜਿਹਾ ਫੂਕ ਦੂੰਗੇ ਆ। ਆਹ ਪੱਤੀ ਬੰਨ ਲੇਗੇ ਨਾ ਜਿੱਦਣ, ਇੱਥੇ ਨੂੰ ਛੱਡ ਦੇਣੇ ਝੰਗਾ ਖਿੱਚ ਕੇ ਉੱਪਰ ਛੱਡ ਕੇ ਪੱਤੀ ਦਾ ਥੱਬਾ, ਅੱਗ ਲਾਉਣੀ ਉਹਨਾਂ ਨੂੰ, ਠੀਕ ਨੀ?
ਹੂੰ ਠੀਕ ਆ।
ਹਾਂ
ਆੜੂ ਦੇ ਪੱਤਾ ਸਾਰਾ ਝੜ ਗਿਆ, ਅਮਰੂਦ ਲਾਲ ਲੱਗਿਆ ਵਾ ਹੁਣ ਇਹਨੂੰ ਕਿ ਨਹੀਂ ਹੋਣਾ?
ਇੱਕ ਅੱਧਾ ਲੱਗਿਆ ਵਾ ਬਸ, ਉਹ ਵੀ ਖਾਦਾ ਵਾ ਚਮਗਿੱਦੜਾਂ ਨੇ।
ਅੱਛਾ,
ਇੱਕ ਦੇਖਿਆ ਮੈਂ, ਦੇਖਿਆ ਤਾਂ ਇੱਕ ਲੱਗਿਆ ਹੋਇਆ।
ਕੱਢਣੇ ਆਪਾਂ ਨੇ ਦਰਖਤ ਐਤਕੀ, ਬੇਲ ਬੂਲ ਜੀ ਕੱਢ ਦੋ ਕਹਿੰਦੇ, ਉਹ ਬੇ- ਬੇਰੀ ਕੱਢ ਦੋ ਵਿੱਚ ਤੇ।
ਬੇਰੀ ਬੰਦਾ ਰੱਖਣਾ ਪੈਣਾ।
ਹੂੰ ਸਫਾਈ ਜੀ ਕਰਦੇ ਤੇ ਉੱਪਰ ਚੜਾਉਣੀ ਆ ਟਾਇਲ ਜੀ, ਵਿਹਲੇ ਜਿਹੇ ਹੋ ਕੇ ਧੁੱਪਾਂ ਜੀਆਂ ਚਮਕੇ ਤੇ ਇੱਕ ਮਿਸਤਰੀ ਲਾ ਕੇ ਨਾ, ਉਹ ਟਾਇਲ ਥੱਲੇ ਜਿਹੜੀ ਕੋਠੇ ਪਰ ਲਾਉਣੀ ਆ ਇਹ।
ਹਾਂ ਉੱਪਰ
ਹੂੰ ਥੱਲੇ ਫਿਰ ਬਾਬਾ ਕਹਿੰਦਾ ਲੋਕਟ ਲਾ, ਲੋਕਟ ਲਿਆਉਂਗੇ ਸਮਾਨ ਕਹਿੰਦਾ, ਲੋਕਟ ਲਾ ਦੇਣੀ ਥੱਲੇ ਸਾਰੇ 'ਚ,
ਉੱਪਰ ਵੀ ਤਾਂ ਤਾਂ ਹੀ ਲੱਗੂਗੀ, ਲੁੱਕ ਪਊ ਪਹਿਲਾਂ। ਹਾਂ ਹਾਂ ਠੇਕਾ ਹੀ ਦੇ ਦੇ ਯਾਰ ਉਹਨੂੰ, ਉਹਨੂੰ ਕਹਿਣਾ ਵਿੱਚ ਤਾਂ ਲੁੱਕ ਪਾਉਣੀ, ਵਿੱਚ ਟਾਇਲ ਲਾਉਣੀ ਹੈ, ਠੀਕ ਨਹੀਂ ਗੱਲ?
ਠੇਕਾ ਹੀ ਦੇਣਾ ਬਸ। ਦੱਸ। ਹਾਂ ਹੂੰ
ਥੱਲੇ ਬਜਰੀ ਦਾ ਪਾਉਣਾ, ਥੱਲੇ ਤਾਂ ਕੱਚੇ ਹੀ ਰਹਿਣ ਦੋ ਯਾਰ, ਥੱਲੇ ਅੰਦਰ ਜੜਾਂ ਚ ਜੜਾਂ ਚੱਕੀ ਜਾਂਦੀਆਂ ਫਿਰ।
ਲੋਕ ਲੋ ਲੋਕ ਇਟ ਹੂੰ ਹੂੰ
ਹੂੰ
ਲੋਕ ਇਟ ਲਾ ਦੇਣੀ, ਸਫਾਈ ਰਹੂਗੀ, ਦੂਸਰਾ ਜਿਹਾ ਨਹੀਂ ਹੋਊਗਾ।
ਹੂੰ
ਲੋਕ ਇੱਟ ਲਾ ਕੇ ਆਪਾਂ ਨੇ ਤੇੜਾਂ 'ਚ ਸੀਮਿੰਟ ਭਰ ਦੇਣਾ,
ਠੀਕ ਆ।
ਮਿਸਤਰੀ ਦੀ ਭਰਾ ਦੇਣਾ, ਕੱਖ ਨਹੀਂ ਹੋਊਗਾ ਫਿਰ।
ਆਹੋ। ਹੂੰ ਇਹ ਦੇਖ ਲਾ ਪਾਣੀ ਕਿੱਦਾਂ ਲਾਇਆ ਹੋਇਆ ਆਪਾਂ ਨੇ, ਸਾਲੇ ਖੇਤੇ ਗਿੱਲੇ ਪਏ ਖੇਤ ਹੈ ਨਾ, ਗਿਰਨੇ ਗਿਰੇ ਵੀ ਗੰਨੇ ਕਰ।
ਹੂੰ ਰੇਤਾ ਏ,
ਹਾਂ
ਰੇਤੇ ਵਾਲੇ ਖੇਤਾਂ ਦਾ ਫਰਕ ਹੀ ਹੁੰਦਾ।
ਹੂੰ ਦੇਖਦੇ ਹਾਂ ਕਿਆ ਬਣਦਾ ਇਹਦਾ।
ਮੋਟੂ ਲੱਗਿਆ ਵਾ ਮਾਰੋ ਮਾਰ, ਕੱਲ੍ਹ ਸਾਲੇ ਨੇ ਸੱਤਰ ਭਰੀਆਂ ਛਿਲਤੀਆਂ ਇਕੱਲੇ ਨੇ, ਮੋਟੂ ਨੇ ਮੋਟੂ ਨੇ ਉਹ ਗੱਬੇ ਆ ਜਿਹੜਾ ਲੱਗਿਆ
ਹੈ ਕਿਹਨੇ? ਮਿੱਠੂ ਨੇ। ਆਹ ਜੇ ਕਹਿੰਦਾ ਮੈਂ ਨਾਲ ਲੱਦਣੀ ਸੌ ਸੇ ਲੂੰਗਾ, ਚੱਲ ਦਿੰਦਾ ਫੇਰ।
ਛਿਲਦਾ, ਉਹ ਸੱਤਰ ਭਰੀਆਂ ਛਿਲ ਦਿੰਦਾ, ਕਹਿੰਦਾ ਮੈਂ ਇਕੱਲਾ। ਕੱਲ੍ਹ ਸੱਤਰ ਭਰੀਆਂ ਛਿਲਤੀਆਂ, ਅੱਜ ਵੀ ਸੱਠ ਪੈਂਹਠ ਲੱਗਿਆ ਵਾ ਹੋਣਾ ਕਰਨ। ਹੁਣ ਪੁੱਛ ਲੈ ਜਾ ਕੇ, ਜਾਂ ਪੰਜਾਹ ਪਲੱਸ ਹੋਊਗਾ।
ਲੈ ਪੰਜਾਹ ਦਾ ਤਾਂ ਉਹ ਫਿਰਦਾ ਹੋਣਾ ਮੁਰਲਾ ਇਹਦਾ ਉੱਪਰ ਹੀ ਹੋਊਗਾ।
ਹੂੰ ਹੂੰ
ਹੁਣ ਕਦ ਕਹਿੰਦੇ ਆ,
ਹੂੰ
ਹੁਣ ਕਦ ਕਹਿੰਦੇ ਆ ਆ ਪਾਤੀ ਲੱਦ ਕੇ ਫਿਰ ਦੋ ਦਿਨ ਬਾਅਦ।
ਹਲੇ ਦੋ ਤਿੰਨ ਦਿਨ ਪਰਚੀ ਲੱਦ ਲੱਦੂਗੇ, ਹਲੇ ਹੋਰ ਦੀ ਲੱਦਣੀ ਹੋਣੀ
ਮੈਂ ਤਾਂ ਇਹਨਾਂ ਨੂੰ ਐਂ ਕਿਹਾ ਵੀ ਸਾਡੀਆਂ ਛਿੱਲ ਦੋ ਹੁਣ, ਫਿਰ ਸਾਨੂੰ ਵਿਆਹ ਜਾਣਾ।
ਆ, ਛਲਾ ਲੂੰਗੇ ਹੋਰ ਦੇ ਵੀ, ਜਿਹਨਾਂ ਦੇ ਵਿਚਾਰੇ ਪੈਸੇ ਫੜੇ ਪਏ ਆ, ਉਹਨਾਂ ਦੇ ਵੀ ਛਿੱਲਣੀਆਂ, ਸਾਰਾ ਦੇਖਣਾ ਪੈਂਦਾ।
ਉਹ ਕਿੰਨੀਆਂ ਭਰੀਆਂ ਪੈ ਜਾਂਦੀਆਂ ਵਿੱਚ ਵਿੱਚ ਦੇ ਵਿੱਚ ਵਿੱਚ ਕਿਤਨੀ ਭਰੀ ਪੈ ਜਾਂਦਾ ਹੈ ਆਪਣੇ ਵਾਲੇ ਮਾ ਵੀ ਹੈ ਨਾ।
ਭਰੀ ਤਾਂ ਉਨੀਓ ਪੈਣੀ, ਬਾੜ ਤਾਂ ਉਨੀਓ ਐ, ਉੱਪਰ ਜਾ ਕੇ ਗੇੜਾਂ ਦਾ ਫਰਕ ਪੈ ਜਾਂਦਾ ਦੋ ਹੀ ਭਰੀ 'ਚ, ਇੱਕ ਦੋ ਭਰੀਆਂ ਦਾ ਬਸ, ਹੋਰ ਕਿੰਨਾ ਕੁ ਫਰਕ ਪੈਂਦਾ। ਚਲੋ ਭਾਈ ਦੇਖਦੇ ਹਾਂ ਹੁਣ, ਕੱਢਦੇ ਇਹਨੂੰ ਵੀ ਅੱਜ ਲੱਦ ਕੇ ਉਰੇ ਤੇ।